ਇਹ ਸ਼ਿਕਾਇਤਾਂ ਕਰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਬਹੁਤ ਨੇ, ਇਸ ਕਰਕੇ ਮੈਂ ਇਹ ਕਰ ਨਹੀਂ ਸਕਿਆ, ਇਸ ਕਰਕੇ ਮੈਂ ਪੜ੍ਹਾਈ ਨਹੀਂ ਕਰ ਸਕਿਆ, ਇਸ ਕਰਕੇ ਮੈਂ ਆਹ ਨਹੀਂ ਬਣ ਸਕਿਆ, ਇਸ ਕਰਕੇ ਮੈਂ ਆਹ ਕਰ ਨਹੀਂ ਸਕਦਾ। ਸਾਰਿਆਂ ਨੂੰ ਹੈਗੀਆਂ ਨਾ ਪ੍ਰੋਬਲਮਸ? ਸਾਰਿਆਂ ਨੂੰ ਹੁੰਦੀਆਂ ਨੇ। ਤੁਹਾਡੇ ਮੰਮੀ ਡੈਡੀ ਦੀਆਂ ਆਪਣੀਆਂ ਹੋਣਗੀਆਂ, ਤੁਹਾਡੀਆਂ ਆਪਣੀਆਂ, ਯੰਗ ਮੈਨ ਦੀਆਂ ਆਪਣੀਆਂ ਤੇ ਬਜ਼ੁਰਗਾਂ ਦੀਆਂ ਆਪਣੀਆਂ, ਹਰੇਕ ਦੀਆਂ ਪ੍ਰੋਬਲਮਸ ਹੁੰਦੀਆਂ ਨੇ। ਇਹ ਪ੍ਰੋਬਲਮ ਸਾਨੂੰ ਕਿਉਂ ਆਉਂਦੀਆਂ ਨੇ ਪਤਾ? ਇਹ ਪ੍ਰੋਬਲਮਸ ਦੇਖੋ, ਇਹ ਪ੍ਰੋਬਲਮਸ ਇਸ ਕਰਕੇ ਆਉਂਦੀਆਂ ਨੇ ਕਿ ਉਹ ਪ੍ਰਮਾਤਮਾ ਸਾਡੇ ਵਿੱਚ ਕੈਪੇਬਿਲਿਟੀ ਪੈਦਾ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਕਿ ਮੇਰੇ ਬੱਚੇ ਵਿੱਚ ਕੈਪੇਬਿਲਿਟੀ ਪੈਦਾ ਹੋਵੇ। ਕੈਪੇਬਿਲਿਟੀ ਉਦੋਂ ਹੀ ਪੈਦਾ ਹੋਊਗੀ ਜਦੋਂ ਸਾਨੂੰ ਆਈਡੀਅਲ ਸਿਚੁਏਸ਼ਨਸ ਨਹੀਂ ਮਿਲਣਗੀਆਂ। ਹੁਣ ਜੇ ਸਾਰਿਆਂ ਨੂੰ ਹੀ ਪੈਸਾ ਵੀ ਮਿਲ ਜਵੇ, ਸਭ ਕੁਝ ਮਿਲ ਜਵੇ, ਆਉਣ ਜਾਣ ਦਾ ਸਾਧਨ ਵਧੀਆ ਹੋ ਜਵੇ, ਜ਼ਿੰਦਗੀ 'ਚ ਕੋਈ ਸਮੱਸਿਆ ਨਾ ਹੋਵੇ, ਕੀ ਜ਼ਿੰਦਗੀ ਵਿੱਚ ਕੋਈ ਪ੍ਰੋਗਰੈਸ ਹੋਊਗੀ? ਕੀ ਜ਼ਿੰਦਗੀ ਦੇ ਵਿੱਚ ਬਿਨਾਂ ਓਪੋਨੈਂਟ ਹੋਣ ਦੇ ਪ੍ਰੋਗਰੈਸ ਹੋਊਗੀ? ਅਗਰ ਤੁਸੀਂ ਮੰਨ ਲਓ ਫੁੱਟਬਾਲ ਦੇ ਮੈਚ ਖੇਡ ਰਹੇ ਹੋ, ਤੁਹਾਡੀ ਓਪੋਨੈਂਟ ਟੀਮ ਨਹੀਂ ਹੈਗੀ, ਸਾਹਮਣੇ ਵਾਲੀ ਟੀਮ ਨਹੀਂ ਹੈਗੀ, ਤੁਸੀਂ ਆਪ ਹੀ ਜਾ ਕੇ ਸਿੱਧੇ ਉੱਥੇ ਉੱਥੇ ਗੋਲ ਮਾਰੀ ਜਾਂਦੇ ਹੋ ਅਗਲੇ ਦੇ ਗੋਲ ਵਿੱਚ, ਕੀ ਉਹ ਤੁਹਾਡੀ ਕੈਪੇਬਿਲਿਟੀ ਗਿਣੀ ਜਾਊਗੀ? ਜੇ ਹੁਣ ਇਧਰੋਂ ਉਧਰੋਂ ਬੋਲਰ ਭੱਜ ਕੇ ਆ ਰਿਹਾ, ਇਧਰੋਂ ਬੈਟਸਮੈਨ ਨੇ ਅੱਗੇ ਵਧ ਕੇ ਸਿਕਸ ਮਾਰਿਆ, ਆਪਾਂ ਕਿੰਨਾ ਖੁਸ਼ ਹੁੰਦੇ ਆ ਵੀ ਸਿਕਸ ਮਾਰਿਆ। ਤੇ ਜੇ ਉਹ ਕਹੇ, ਛੱਡ ਯਾਰ, ਜੇ ਬਾਲ ਉੱਥੇ ਪਹੁੰਚਾਣੀ ਆ, ਲੈ ਮੈਂ ਹੱਥ ਨਾਲ ਜਾ ਕੇ ਰੱਖ ਆਉਣਾ, ਕੀ ਉਹ ਸਿਕਸ ਗਿਣਿਆ ਜਾਊਗਾ? ਉਹ ਕੈਪੇਬਿਲਿਟੀ ਆਊਗੀ? ਤਾਂ ਬੇਟੇ, ਕਹਿਣ ਦਾ ਮਤਲਬ ਕੀ ਹੈ, ਜੇ ਅਸੀਂ ਸਾਰਿਆਂ ਨੇ ਪ੍ਰੋਬਲਮਸ ਦੇ ਬਾਵਜੂਦ ਆਪਣਾ ਫਰਜ਼ ਨਿਭਾਉਣਾ, ਤੁਸੀਂ ਪੜ੍ਹਾਈ ਕਰਨੀ ਹੈ, ਜੋ ਤੁਹਾਡਾ ਫਰਜ਼ ਆ ਤੁਸੀਂ ਕਰਨਾ, ਐਕਸਕਿਊਜ਼ਸ ਨਹੀਂ ਕਰਨੇ।
ਐਕਸਕਿਊਜ਼ਸ ਜਿਹੜੇ ਐਕਸਕਿਊਜ਼ਸ ਹੁੰਦੇ ਆ, ਇਹ ਸਿਰਫ ਬਹਾਨੇ ਹੁੰਦੇ ਆ ਸਾਡੀ ਵੀਕਨੈਸ ਦੇ, ਇਹਦਾ ਰੀਅਲਟੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਜਿਨ੍ਹਾਂ ਨੇ ਐਕਸਕਿਊਜ਼ਸ ਨੂੰ ਓਵਰਕਮ ਕਰ ਲਿਆ, ਆਪਣੇ ਐਕਸਕਿਊਜ਼ਸ ਦੀ ਕੋਈ ਪਰਵਾਹ ਨਹੀਂ ਕੀਤੀ ਔਰ ਉਹਨਾਂ ਜੋ ਪ੍ਰੋਬਲਮਸ ਨੂੰ ਫੇਸ ਕੀਤਾ, ਫੇਸ ਕਰਕੇ ਜਿਹੜੇ ਅੱਗੇ ਵਧਣਗੇ ਉਹੀ ਜ਼ਿੰਦਗੀ 'ਚ ਕਾਮਯਾਬ ਹੋ ਜਾਣ ਹੋ ਜਾਣਗੇ। ਨਹੀਂ ਤਾਂ ਜਿਨ੍ਹਾਂ ਨੂੰ ਬਹਾਨਿਆਂ ਨੇ, ਉਹਨਾਂ ਦੀ ਕਮਜ਼ੋਰੀਆਂ ਨੇ ਦਬਾ ਲਿਆ, ਉਹ ਸਾਰੀ ਜ਼ਿੰਦਗੀ ਹੀ ਜਿਹੜਾ ਉਹ ਇੱਥੇ ਵੀ, ਅੱਗੇ ਵੀ ਔਰ ਸਾਰੀ ਜ਼ਿੰਦਗੀ ਜਿਹੜੀ ਉਹਨਾਂ ਦੀ ਉਹ ਰੋਂਦਿਆਂ ਦੀ ਤੇ ਦੁੱਖਾਂ ਦੇ ਵਿੱਚ ਲੰਘੇਗੀ। ਸੋ ਬੇਟੇ, ਮੇਰਾ ਖਿਆਲ ਗੱਲ ਸਮਝ ਚ ਆ ਗਈ ਹੋਣੀ ਹੈ। ਆ ਗਈ ਹੈ ਨਾ ਸਮਝ ਚ? ਤਾਂ ਪ੍ਰੋਬਲਮਸ ਨੂੰ ਪ੍ਰੋਬਲਮਸ ਨਹੀਂ ਸਮਝਣਾ, ਪ੍ਰੋਬਲਮਸ ਨੂੰ ਇਹ ਸਮਝਣਾ ਕਿ ਮਾਈਲਸਟੋਨਸ ਨੇ। ਅਗਰ ਇਹਨਾਂ ਨੂੰ ਆਪਾਂ ਫੇਸ ਕਰਕੇ, ਮਿਹਨਤ ਕਰਕੇ ਅੱਗੇ ਵਧਾਂਗੇ ਤਾਂ ਜਿਹੜੀ ਉਹ ਪ੍ਰਾਪਤੀ ਹੋਊਗੀ, ਉਹੀ ਸਾਡੀ ਅਸਲੀ ਪ੍ਰਾਪਤੀ ਗਿਣੀ ਜਾਣੀ ਹੈ। ਠੀਕ ਹੈ ਬੇਟਾ? Thank you, have a nice day.